ਸਤਿ ਸ਼੍ਰੀ ਅਕਾਲ ਦੋਸਤੋ, corona ਦਾ ਸੰਕਟ ਲਗਾਤਾਰ ਵੱਧ ਰਿਹਾ ਹੈ। ਅੱਜ ਗੱਲ ਕਰਦੇ ਹਾਂ corona ਦੇ ਵੱਧਦੇ ਸੰਕਟ ਤੇ ਸਾਡੇ ਲੀਡਰਾਂ ਦਾ ਰਿਸਪੌਂਸ corona ਬਾਰੇ। ਸੰਕਟ ਲਗਾਤਾਰ ਵੱਧ ਰਿਹਾ ਹੈ। ਭਾਰਤ ਵਿੱਚ ਤਕਰੀਬਨ ਚੁਤਾਲੀ ਪੰਤਾਲੀ ਹਜ਼ਾਰ ਲੋਕ ਆਪਣੀ ਜਾਨ ਗਵਾ ਚੁੱਕੇ ਨੇ ਤੇ ਅੰਕੜਾ ਵੀ ਚੌਵੀ ਲੱਖ ਤੱਕ ਪਹੁੰਚ ਚੁੱਕਿਆ ਹੈ। ਪੰਜਾਬ ਵਿੱਚ ਵੀ ਹਾਲਾਤ ਮਾੜੇ ਨੇ, ਕਾਫੀ ਅੰਕੜਾ ਵੱਧਦਾ ਜਾ ਰਿਹਾ ਤੇ ਰੋਜ਼ ਦੀਆਂ ਤਕਰੀਬਨ ਪੱਚੀ ਛੱਬੀ ਮੌਤਾਂ ਹੋ ਰਹੀਆਂ ਨੇ ਤੇ ਇੱਕ ਹਜ਼ਾਰ ਦੇ ਕੇਸ ਨਵੇਂ ਰੋਜ਼ ਲਗਾਤਾਰ ਆ ਰਹੇ ਨੇ। ਲੁਧਿਆਣੇ ਵਿੱਚ ਹਾਲਤ ਸਭ ਤੋਂ ਜ਼ਿਆਦਾ ਮਾੜੀ ਹੈ, ਜਿੱਥੇ ਕਿ ਸੱਤ ਤੋਂ ਦਸ ਬੰਦੇ ਰੋਜ਼ ਜਾਨ ਗਵਾ ਰਹੇ ਨੇ ਔਰ ਢਾਈ ਸੌ ਤੋਂ ਲੈ ਕੇ ਤਿੰਨ ਸੌ ਤੱਕ ਕੇਸ ਲਗਾਤਾਰ ਪਿਛਲੇ ਦਸ ਦਿਨਾਂ ਤੋਂ ਆ ਰਹੇ ਨੇ। ਇੱਕ ਪਾਸੇ ਤੇ corona ਕਿਤੇ ਰੁਕਣ ਦਾ ਨਾਂ ਨਹੀਂ ਲੈ ਰਿਹਾ, ਦੂਜੇ ਪਾਸੇ ਅਸੀਂ ਦੇਖਦੇ ਹਾਂ ਸਾਡੇ ਲੀਡਰ ਕੀ ਕਰ ਰਹੇ ਨੇ। ਲੀਡਰ ਬਜਾਏ ਕੋਈ ਐਗਜ਼ਾਮਪਲ ਸੈੱਟ ਕਰਨ ਦੇ, ਲੋਕਾਂ ਨੂੰ ਗਾਈਡ ਕਰਨ ਦੇ, ਇਸ ਵੇਲੇ ਰੁੱਝੇ ਨੇ ਉਦਘਾਟਨਾਂ 'ਚ, ਰੈਲੀਆਂ 'ਚ, ਧਰਨਿਆਂ 'ਚ। ਕੋਈ ਵੀ ਲੀਡਰ ਲੋਕਾਂ ਨੂੰ ਜਾਗਰੂਕ ਕਰਨ 'ਚ ਅੱਗੇ ਨਹੀਂ ਲੱਗ ਰਿਹਾ, ਬਲਕਿ ਗਲਤ ਐਗਜ਼ਾਮਪਲ, ਬਿਨਾਂ ਮਾਸਕ ਦੇ ਜਾਣਾ, ਬਿਨਾਂ socialdistancing ਰੱਖੇ ਇਕੱਠ ਕਰਨੇ, ਇਹ ਚੀਜ਼ਾਂ ਆਪ ਖੁਦ ਪ੍ਰਮੋਟ ਕਰ ਰਹੇ ਨੇ। ਇੱਕ ਪਾਸੇ ਜਿੱਥੇ ਮੱਕਾ ਮਦੀਨਾ ਵਰਗੇ ਇੰਸਟੀਟਿਊਸ਼ਨ ਵੀ ਬੰਦ ਹੋ ਚੁੱਕੇ ਨੇ ਔਰ ਬਹੁਤ ਘੱਟ ਗਿਣਤੀ ਹਰੇਕ ਜਗ੍ਹਾ ਤੇ ਪਰਮਿਟਡ ਹੈ, ਇੰਟਰਨੈਸ਼ਨਲ ਟਰੈਵਲ ਆਲਮੋਸਟ ਬੰਦ ਹੋ ਚੁੱਕਿਆ ਹੈ, ਉੱਥੇ ਅਸੀਂ ਲੋਕਾਂ ਦੀਆਂ ਧਾਰਮਿਕ ਭਾਵਨਾ ਨੂੰ ਭੜਕਾਉਂਦੇ ਹੋਏ ਉਹਨਾਂ ਨੂੰ ਇਹਨਾਂ ਚੀਜ਼ਾਂ ਵੱਲ ਹੋਰ ਜ਼ਿਆਦਾ ਤੋਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਅਸੀਂ ਵੱਡੇ ਲੀਡਰ ਸਾਬਤ ਹੋਈਏ। ਕੀ ਲੀਡਰਾਂ ਨੂੰ corona ਨਹੀਂ ਹੁੰਦਾ? corona ਸਭ ਨੂੰ ਹੋ ਸਕਦਾ ਹੈ। ਅਮਿਤ ਸ਼ਾਹ ਜੀ ਨੂੰ ਹੋ ਗਿਆ ਹੈ, ਪ੍ਰਣਾਬ ਮੁਖਰਜੀ ਹਸਪਤਾਲ 'ਚ ਪਏ ਨੇ, ਅਮਿਤਾਭ ਬੱਚਨ ਨੂੰ ਵੀ ਹੋ ਚੁੱਕਿਆ ਹੈ। ਤੇ ਇਹ ਲੀਡਰਾਂ ਨੂੰ ਵੀ ਮੰਨ ਕੇ ਰੱਖਿਓ corona ਹੋਏਗਾ ਤੇ ਇਹਨਾਂ ਦੇ ਨਾਲ ਫਿਰਨ ਵਾਲਿਆਂ ਨੂੰ ਵੀ ਹੋਏਗਾ। ਪਰ ਫਰਕ ਦੋਸਤੋ ਇਹ ਹੋਏਗਾ, ਜਿੱਦੇ ਕਿਸੇ ਲੀਡਰ ਨੂੰ corona ਹੋਏਗਾ ਉਹ ਪ੍ਰਾਈਵੇਟ ਹਸਪਤਾਲ 'ਚ ਜਾਏਗਾ, ਘੰਟੇ ਘੰਟੇ ਬਾਅਦ ਉਹਦਾ ਮੈਡੀਕਲ ਚੈੱਕਅਪ ਹੋਏਗਾ, ਉਹ ਬਿਲਕੁਲ ਤੰਦਰੁਸਤ ਹੋ ਕੇ ਬਾਹਰ ਆ ਜਾਏਗਾ। ਪਰ ਜਦੋਂ ਜਿਹੜੇ ਤੁਸੀਂ ਲੀਡਰਾਂ ਦੇ ਪਿੱਛੇ ਲੱਗ ਕੇ ਮਾਸਕ ਔਰ socialdistancing ਨੂੰ ਇਗਨੋਰ ਕਰ ਰਹੇ ਹੋ, ਤੁਹਾਡੇ ਜਿਹੜੇ ਬੈੱਡ ਨੇ ਉਹ ਸਿਵਲ ਹਸਪਤਾਲ ਦੇ ਬਰਾਂਡਿਆਂ 'ਚ ਹੋਣਗੇ, ਜਿੱਥੇ ਕੋਈ ਪੁੱਛਣ ਵਾਲਾ ਨਹੀਂ ਹੋਏਗਾ। ਸ਼ੁਕਰ ਕਰਿਓ ਜੇ ਤੁਹਾਨੂੰ ਬੈੱਡ ਵੀ ਮਿਲ ਗਿਆ। ਇਹ ਡਿਫਰੈਂਸ ਹੈ ਤੁਹਾਡੇ ਔਰ ਉਹਨਾਂ ਦੇ ਵਿਚਕਾਰ। ਉਹਨਾਂ ਕੋਲੇ ਆਪਦੇ ਸਾਰੇ ਸਾਧਨ ਨੇ, ਕੱਲ੍ਹ ਨੂੰ ਜੇ ਜ਼ਿਆਦਾ ਇਕੱਠ ਕਰਨ ਨਾਲ ਕੋਈ ਕੇਸ ਵੀ ਦਰਜ ਹੋ ਜਾਂਦਾ ਹੈ ਤੇ ਉਹਨਾਂ ਕੋਲੇ ਆਪਦੇ ਵਕੀਲ ਨੇ, ਪੈਰਵਾਈਆਂ ਕਰਨ ਵਾਲੇ ਬੰਦੇ ਨੇ, ਤੁਹਾਡੇ ਕੋਲੇ ਕੋਈ ਨਹੀਂ, ਤੁਸੀਂ ਵਕੀਲਾਂ ਨੂੰ ਲੱਭਦੇ ਫਿਰੋਗੇ। ਇਹ ਸੰਕਟ ਦੀ ਘੜੀ ਹੈ, ਤੁਸੀਂ ਇਹ ਇੰਸਟਰਕਸ਼ਨਾਂ ਨੂੰ, ਸੋਸ਼ਲ ਡਿਸਟੈਂਸ, ਮਾਸਕ ਵਗੈਰਾ ਨੂੰ ਇਗਨੋਰ ਕਰਕੇ ਧਰਨੇ, ਮੁਜ਼ਾਹਰੇ, ਰੈਲੀਆਂ ਤੇ ਉਦਘਾਟਨਾਂ ਤੇ ਜਾਣ ਆ ਛੱਡੋ, ਕਿਉਂਕਿ ਇਹਦੇ ਨਾਲ ਸਿਰਫ ਤੁਹਾਡੀ ਜਾਨ ਨੂੰ ਨਹੀਂ ਰਿਸਕ, ਤੁਸੀਂ ਆਪਦੇ ਮਾਂ-ਬਾਪ ਜੋ ਘਰੇ ਨੇ, ਜ਼ਿਆਦਾ ਏਜਡ ਨੇ ਤੇ ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਰਿਸਕ 'ਚ ਪਾ ਰਹੇ ਹੋ। ਇਹ ਗੱਲ ਗੌਰ ਕਰਿਓ, ਰਿਸਕ ਰਿਸਕ ਸਿਰਫ ਤੁਹਾਡਾ ਹੈ, ਵਾਹ ਵਾਹੀ ਲੀਡਰਾਂ ਦੀ ਹੈ। ਉਹਨਾਂ ਨੂੰ ਕੁਝ ਨਹੀਂ ਹੋਣਾ, ਜੇ ਹੋ ਵੀ ਗਿਆ ਉਹਨਾਂ ਨੇ ਬਚ ਜਾਣਾ, ਪਰ ਤੁਸੀਂ ਤੁਹਾਡੀਆਂ ਤੇ ਉਸ ਤੋਂ ਬਾਅਦ ਲਾਸ਼ਾਂ ਚੁੱਕਣ ਵਾਲਾ ਵੀ ਕੋਈ ਨਹੀਂ ਹੋਣਾ। ਇੱਕ ਸੱਚਾਈ ਹੈ ਜਿਹਦੇ ਤੋਂ ਤੁਸੀਂ ਮੂੰਹ ਨਹੀਂ ਮੋੜ ਸਕਦੇ। ਅੱਜ ਆਪਾਂ ਕਿਸੇ ਵੀ ਲੀਡਰ ਦੇ ਮਗਰ ਲੱਗ ਕੇ ਬੇਸ਼ੱਕ ਸਾਰੇ ਰੂਲ ਤੋੜਦੇ ਰਹੀਏ, ਪਰ ਇਸ ਸੰਕਟ ਦੀ ਘੜੀ ਵਿੱਚ corona ਨਾਲ ਲੜਨਾ ਪਹਿਲਾਂ ਜ਼ਰੂਰੀ ਹੈ ਤੇ ਉਸ ਤੋਂ ਬਾਅਦ ਹੀ ਜੇ corona ਤੋਂ ਅਸੀਂ ਬਚਦੇ ਹਾਂ ਤੇ ਸਿਸਟਮ ਨਾਲ, ਹੋਰ ਬੁਰਾਈਆਂ ਨਾਲ ਅਸੀਂ ਡਟ ਕੇ ਖੜ ਸਕਦੇ ਹਾਂ। ਸਤਿ ਸ਼੍ਰੀ ਅਕਾਲ। corona का संकट लगातार बढ़ रहा है, आंकड़े लगातार बढ़ते जा रहे हैं, जो मौतों की गिनती है लगातार बढ़ती जा रही है। भारत में सात आठ सौ डेथ रोज होने लग गई हैं और चौबीस हज़ार से आंकड़ा पार हो चुका है। हम वर्ल्ड में सबसे ज़्यादा आंकड़े वाले फिगर की तरफ बढ़ रहे हैं मौतों में, और डेली केसेस में तो हम पहले ही उनसे आगे निकल चुके हैं। पर इस समय में क्या वाकई लोग कोई प्रिकॉशन ले रहे हैं या हमारे लीडर क्या कर रहे हैं, क्या एग्जाम्पल सेट कर रहे हैं? हमारे लीडर इस टाइम बिजी हैं धरनों में, मुजाहरों में, प्रोटेस्ट में, इलेक्शन में, उद्घाटनों में। और इन चीज़ों में अफसोस की बात है कि वहाँ पे ना तो कोई socialdistancing maintain होती है, ना लीडर खुद ही एजुकेट करते हैं किसी को socialdistancing maintain करने में, ना खुद मास्क पहनते हैं। बहुत सारे लीडर बिना मास्क के ऐसे इकट्ठ के अंदर खड़े होकर भाषण देते नजर आ रहे हैं।
ਨੇ ਲੋਕ ਜਨ ਸ਼ਕਤੀ ਪਾਰਟੀ ਦੇ ਪੰਜਾਬ ਪ੍ਰਧਾਨ ਦੀ ਅਗਵਾਈ 'ਚ ਇੱਕ ਸੜਕ ਦੇ ਨਿਰਮਾਣ ਨੂੰ ਲੈ ਕੇ
आप ये सोचते होंगे भी शायद लीडरों को corona नहीं होता, हमें भी नहीं होगा। corona तो अमित शाह को भी हो चुका है, प्रणब मुखर्जी को भी हो चुका है और जो अमिताभ बच्चन है उनको भी हो चुका है। पर इनके कोरोने में और आपके कोरोने में एक फ़र्क है। जब लीडरों को corona होगा तो उनके लिए बहुत बढ़िया प्राइवेट हॉस्पिटल होगा, बढ़िया दवाइयाँ होंगी, बढ़िया केयर होगी, एक एक घंटे बाद डॉक्टर चेक करेगा। और जब आपको corona होगा, जो उनके पीछे बिना मास्क और बिना socialdistancing के घूम रहे हैं, तो आपके लिए सिविल हॉस्पिटल का बरामदा होगा जिसमें आप बेड लगा के नीचे पड़े होंगे और दो दो मरीज वहीं पे, कोई मरा भी पड़ा होगा corona से, कोई केयर नहीं करेगा।
ये भीड़ से घिरे हैं, न मुंह पर मास्क है, न सामने वाले से दो गज की दूरी है, अपनी ही ठसक में चले जा रहे हैं।
इसलिए ये इफेक्ट आपको करेगा, आपके परिवार को करेगा, आपके बच्चों को करेगा।
यथा राजा तथा प्रजा, जैसे मंत्री वैसे ही उनके समर्थक।
तो समझिए, संकट की घड़ी है, पहले corona से लड़िए, बाद में अगर हम corona से बच गए तो देश की बुराइयों से भी लड़ सकते हैं। आज इन प्रोटेस्टों में, इन चीज़ों में जाने से थोड़ा परहेज करिए। एक तरफ तो वर्ल्ड के लीडर अपनी ही बेटी पे corona वैक्सीन टेस्ट करके एग्जाम्पल दे रहे हैं और दूसरी तरफ हमारे लीडर एग्जाम्पल दे रहे हैं कि मास्क के बिना भी धरने, मुजाहरे और उद्घाटनों में चलिए और देखिए कुछ नहीं होगा, हमें कुछ नहीं होगा।
ਕੀਮਤਾਂ ਚੁਕਾ ਵੀ ਰਹੀਆਂ ਸੀ, ਪਰ corona ਦੇ ਲਈ ਲੱਗੇ ਲੋਕਡਾਊਨ ਦੇ ਕਾਰਨ ਪਿੰਡਾਂ 'ਚ ਮਹਿਲਾਵਾਂ ਦੇ ਕਾਰੋਬਾਰ ਠੱਪ ਹੋ ਗਏ ਅਤੇ ਕੇਂਦਰ ਸਰਕਾਰ ਨੇ ਵੀ ਇਕੱਤੀ ਅਗਸਤ ਤੱਕ।
ये आपने सोचना है कि फैसला आपने।
ਪੰਜਾਬ ਦੀ ਪੰਚਾਇਤ।
लेना है, क्योंकि भारत में संख्या बहुत बड़ी है, मेडिकल रिसोर्सेज बहुत कम है।
ਉਹਨਾਂ ਨੇ
ये प्रॉब्लम धीरे धीरे अनप्रपोर्शनेट हो रही जा रही है, हमारे मेडिकल रिसोर्सेज से बाहर जा रही है।
ਜਿਹੜੇ ਆਪਣੇ ਸਰਕਾਰ ਦਸ ਸਾਲ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਲਗਾਤਾਰ ਇਹ ਚੀਜ਼
तो इसमें आप बचिए और इन चीज़ों से दूर रहिए। socialdistancing रखिए, मास्क पहनिए, आप भी पहनिए, अपनी परिवार को भी पहनाइए और जानने वालों को भी इन चीज़ों के बारे में रोकिए। धन्यवाद।